ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਗੱਲ ਕਰ ਰਹੇ ਹਾਂ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ।
ਉਹ ਨਾ ਭਰਾਵਾ, ਮੈਂ ਲੈ ਕੇ ਵੀ ਨਹੀਂ ਜਾਣਾ।
ਜਨਰਲ ਸੁਬੇਗ ਸਿੰਘ ਲਿਖਦਾ, ਕਹਿੰਦਾ ਵੀ ਇੱਕ ਜੂਨ ਨੂੰ ਅਸੀਂ ਫਾਇਰਿੰਗ ਕੀਤੀ,
ਮੈਂ ਤਾਂ ਜਾਣਾ ਹੀ ਨਹੀਂ।
ਫਿਰ ਦੋ ਜੂਨ ਨੂੰ ਫਾਇਰਿੰਗ ਕੀਤੀ। ਕਹਿੰਦਾ ਵੀ ਦੇਸੀ ਪਿਸਤੌਲ ਤੇ ਦੇਸੀ ਜਿਹੜੇ ਸੀਗੇ ਬੰਦੂਕਾਂ ਦੇ ਸਾਨੂੰ ਜਵਾਬ ਮਿਲਿਆ ਉਹਦਾ ਅੱਗੋਂ ਫਾਇਰਿੰਗ ਦਾ। ਸਹੀ ਜਿਹੜੀ ਹਮਲਾ ਹੁੰਦਾ ਉਹ ਚਾਰ ਜੂਨ ਨੂੰ ਲਿਖਦਾ ਉਹ। ਚਾਰ ਜੂਨ ਨੂੰ ਅਸੀਂ ਚਾਰ ਜੂਨ ਦੀ ਰਾਤ ਨੂੰ ਬਾਰਾਂ ਵਜੇ ਪਹਿਲਾਂ ਦਿੱਤੀਆਂ ਜਿਹੜੀਆਂ ਹਦਾਇਤਾਂ, ਉਹਨਾਂ ਦੇ ਮੁਤਾਬਕ ਅਸੀਂ ਰਾਤ ਨੂੰ ਬਾਰਾਂ ਵਜੇ ਐਂਟਰ ਕਰਨਾ ਸੀ। ਉਹ ਲਿਖਦਾ ਵੀ ਕੁਛ ਜਿਹੜੇ ਸਾਡੇ ਜਵਾਨ ਸੀ, ਉਹਨਾਂ ਦੀ ਗਿਣਤੀ ਹੁਣ ਮੈਨੂੰ ਪ੍ਰੋਪਰ ਯਾਦ ਨਹੀਂ, ਕਹਿੰਦਾ ਵੀ ਦਸ ਹਜ਼ਾਰ ਦੱਸਿਆ ਉਹਨੇ। ਦਸ ਹਜ਼ਾਰ ਦੇ ਵਿੱਚੋਂ ਕਹਿੰਦਾ ਵੀ ਕੁਛ ਨੌਜਵਾਨ ਜਿਹੜੇ ਰੀਂਗ ਕੇ ਜਾਣਗੇ ਅੰਦਰ, ਕੁਛ ਮਗਰ ਉਹਨਾਂ ਨੂੰ ਉਹ ਕਵਰਿੰਗ ਫਾਇਰ ਕਰਨਗੇ, ਕੁਛ ਬੰਦਾ ਸਪੇਅਰ ਰੱਖਿਆ ਜਾਊਗਾ ਵੀ ਉਹ ਮਗਰੋਂ ਬਾਅਦ ਦੇ ਵਿੱਚ ਭੇਜਿਆ ਜਾਊਗਾ। ਰਾਤ ਨੂੰ ਬਾਰਾਂ ਵਜੇ ਕਹਿੰਦਾ ਜਦੋਂ ਸਾਡੇ ਜਵਾਨਾਂ ਨੇ ਅੰਦਰ ਐਂਟਰ ਕੀਤਾ, ਐਂਟਰ ਕਰਨ ਤੋਂ ਬਾਅਦ ਕਹਿੰਦਾ ਵੀ ਚੀਕ ਚਿਹਾੜਾ ਬਹੁਤ ਜ਼ਿਆਦਾ ਪਿਆ, ਇੰਨੀ ਗੋਲੀਬਾਰੀ ਹੋਈ, ਸਾਡੇ ਜਵਾਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੱਧਰੋਂ ਗੋਲੀ ਆਉਂਦੀ ਆ। ਪੰਜ ਮਿੰਟ ਚੱਲੀ ਗੋਲੀ ਨੇ ਕਹਿੰਦਾ ਸਾਡਾ ਘੱਟ ਤੋਂ ਘੱਟ ਵੀ ਤਿੰਨ ਹਜ਼ਾਰ ਪੈਂਤੀ ਸੌ ਜਿਹੜਾ ਜਵਾਨ ਸੀ ਸ਼ਹੀਦ ਕਰਤਾ। ਪੰਜ ਮਿੰਟ ਗੋਲੀ ਚੱਲੀ। ਕਹਿੰਦਾ ਵੀ ਅਸੀਂ ਅਲਾਰਮ ਵਜਾਇਆ ਵੀ ਜਿਹੜੇ ਬਾਕੀ ਨੌਜਵਾਨ ਵਾਪਸ ਮੁੜ ਆਉਣ। ਸਾਡੇ ਜਵਾਨਾਂ ਨੂੰ ਕਹਿੰਦਾ ਇਹ ਨਹੀਂ ਪਤਾ ਲੱਗਦਾ ਸੀ ਵੀ ਗੋਲੀ ਆ ਕਿੱਧਰੋਂ ਰਹੀ ਹੈ। ਕਹਿੰਦਾ ਹੈਲਮਟ ਦੇ ਵਿੱਚ ਗੋਲੀ ਵੱਜਦੀ ਸੀ, ਧਰਤੀ ਦੇ ਉੱਤੋਂ ਤਿੰਨ ਇੰਚ ਉੱਚਾ ਜਵਾਨ ਬੁੜਕਦਾ ਸੀ ਅਤੇ ਸ਼ਹੀਦ ਹੋ ਜਾਂਦਾ ਸੀ। ਕਹਿੰਦਾ ਵੀ ਅਸੀਂ ਸੰਤਾਂ ਨੂੰ ਬੇਨਤੀ ਕੀਤੀ ਵੀ ਜਿਹੜੀਆਂ ਲਾਸ਼ਾਂ ਇਹ ਗਰਮੀ ਆ, ਸਾਨੂੰ ਚੱਕਣੀਆਂ ਪੈਣਗੀਆਂ
ਪੈਸੇ ਲੱਕੜੀ ਨਾ ਲਾਇਆ ਕਰ।
ਅਤੇ ਗਰਮੀ ਦੇ ਨਾਲ ਵੀ ਸ਼ਹਿਰ ਦੇ ਵਿੱਚ ਬਹੁਤ ਵੱਡੀ ਬਿਮਾਰੀ ਫੈਲ ਸਕਦੀ ਹੈ, ਵੀ ਜਿਹੜੇ ਸ਼ਹੀਦ ਸਿੰਘਾਂ ਦੀਆਂ ਲਾਸ਼ਾਂ ਹੈ, ਫੌਜੀਆਂ ਦੀਆਂ, ਜਵਾਨਾਂ ਦੀਆਂ, ਉਹ ਸਾਨੂੰ ਚੱਕਣ ਦਿੱਤੀਆਂ ਜਾਣ। ਸੰਤਾਂ ਨੇ ਹਰੀ ਝੰਡੀ ਦਿੱਤੀ, ਡੇਢ ਸੌ ਭੰਗੀ ਬੁਲਾਇਆ। ਕਹਿੰਦੇ ਵੀ ਤਿੰਨ ਘੰਟਿਆਂ ਦੇ ਵਿੱਚ ਉਹ ਲਾਸ਼ਾਂ ਜਿਹੜੀਆਂ ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚੋਂ ਬਾਹਰ ਕੱਢ ਕੇ ਗਏ। ਪਰ ਕਹਿੰਦਾ ਸਾਨੂੰ ਅੱਠ ਜੂਨ ਨੂੰ ਪਤਾ ਲੱਗਿਆ
ਆਏ ਨੂੰ ਪਤਾ ਤਾਂ ਦਵਾਈ ਲੈ ਕੇ।
ਕਿ ਵੀ ਉਹ ਗੋਲੀ ਆਈ ਕਿੱਥੋਂ। ਪਰਿਕਰਮਾ ਦੇ ਵਿੱਚ ਜਿਹੜੇ ਬਰਾਂਡੇ ਆ, ਬਰਾਂਡਿਆਂ ਦੇ ਵਿੱਚ ਫਰਸ਼ ਦੇ ਉੱਤੋਂ ਤਿੰਨ ਜਾਂ ਚਾਰ ਇੰਚ ਲਾ ਲਓ ਤੁਸੀਂ ਉੱਚੀਆਂ ਮੋਰੀਆਂ ਸੀ ਦੋ, ਇੱਕ ਦੇ ਵਿੱਚ ਗੰਨ ਦਾ ਮੂੰਹ ਸੀ, ਦੂਜੀ ਮੋਰੀ ਦੇ ਵਿੱਚ ਅੱਖ ਨਾਲ ਦੇਖਿਆ ਜਾਂਦਾ ਸੀ। ਹੁਣ ਕਹਿੰਦਾ ਵੀ ਜਦੋਂ ਇੰਨੀ ਨੀਵੀਂ ਗੋਲੀ ਆਉਂਦੀ ਹੈ ਤਾਂ ਉਹਦੇ ਉਹਦੇ ਤੋਂ ਬੰਦਾ ਬਚਾਅ ਕਿਵੇਂ ਕਰੂਗਾ? ਰਿੰਗ ਦਾ ਬੰਦਾ ਵੀ ਬਚਾਅ ਨਹੀਂ ਕਰ ਸਕਦਾ। ਸੋ ਬਾਕੀ ਗੱਲ ਆਪਾਂ ਅਗਲੀ ਵੀਡੀਓ 'ਚ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।